ਸੈਂਟਰ 'ਚ ਇੱਦਾਂ ਕੱਟ ਕੇ ਫਿਰ ਲੇਅਰਾਂ ਤੁਹਾਨੂੰ ਪਤਾ ਲੱਗ ਜਾਣੀਆਂ, ਉਸ ਲੇਅਰਾਂ 'ਤੇ ਇੱਦਾਂ ਵੱਢ ਮਾਰ ਲਓ। ਆਹ ਲੇਅਰ ਬਣੀ ਹੋਈ ਇੱਥੇ ਵੱਢ ਮਾਰ ਲਓ। ਉਹਦੇ ਨਾਲ ਕੀ ਹੋਊਗਾ, ਇੱਧਰਲੇ ਬੀ ਵੀ ਨੰਗੇ ਹੋ ਗਏ, ਇੱਧਰਲੇ ਬੀ ਵੀ ਨੰਗੇ ਹੋ ਗਏ।
ਉਹ ਬਣ ਗਏ, ਆ ਗਏ।
ਆਹ ਦੇਖੋ, ਇੱਕ ਆਹ ਲਾਈਨ ਬਣੀ ਹੋਈ ਆ, ਇੱਕ ਆਹ ਲਾਈਨ ਬਣੀ ਹੋਈ ਆ, ਇੱਕ ਆਹ ਬਣੀ ਹੋਈ ਆ।
ਹਾਂ, ਇੱਕ ਸਾਈਡ ਤੇ ਹੋਰ ਆ, ਚਾਰ ਲਾਈਨਾਂ ਬਣ ਗਈਆਂ।
ਇਹ ਕੰਮ ਹੈਗਾ ਬੀਬੀਆਂ ਦਾ, ਉਹਦਾ ਵੀ ਸਬਰ ਨਾਲ ਬੜਾ। ਉਹ ਘਰ ਵੀ ਜਦੋਂ ਲੱਗੇ ਹੋਏ ਮੈਂ ਘੰਟਾ ਘੰਟਾ ਡੇਢ ਡੇਢ ਘੰਟਾ ਲੱਗ ਜਾਂਦਾ ਇੱਦਾਂ ਕਰਨ ਨੂੰ। ਜਦੋਂ ਬੈਂਗਣ ਕੋਈ ਗਲ ਜਾਂਦਾ ਨਾ, ਬਸ ਉਹਦਾ ਉਹੀ ਧਿਆਨ ਰੱਖਣਾ ਵੀ ਇੰਨਾ ਸਾਫ਼ ਬੀਜ ਨਹੀਂ ਨਿਕਲਣੇ, ਬੀਜ ਉਹਦੇ ਖਰਾਬ ਨਹੀਂ ਹੋਣੇ। ਜ਼ਿਆਦਾ ਜਿਹਦਾ ਕਾਲਾ ਰੰਗ ਹੋ ਜਾਊਗਾ ਖਰਾਬ ਹੋਇਆ, ਜਿਹਦਾ ਕੀੜਾ ਲੱਗ ਗਿਆ ਮੰਨ ਲਓ, ਉਹ ਸਾਈਡ ਤੇ ਅਲੱਗ ਕੱਢ ਦਿਓ। ਫਿਰ ਜਦੋਂ ਪਾਣੀ ਵਿੱਚ ਛਾਣੋਗੇ ਤੁਹਾਨੂੰ ਛਾਣ ਕੇ ਦਿਖਾਉਣੇ ਵੀ ਕਿੱਦਾਂ ਗੁੱਦਾ ਅਲੱਗ ਕਰੀਦਾ ਇਹਦਾ। ਟਮਾਟਰ ਨੂੰ ਇੱਕ ਦੇ ਚੌਵੀ ਤੋਂ ਅੜਤਾਲੀ ਘੰਟੇ ਲੱਗ ਸਕਦੇ ਬੀਜ ਨਿਤਰਨ ਨੂੰ। ਬੈਂਗਣ ਦਾ ਜਿਹੜਾ ਬੀਜ ਆ, ਜਦੋਂ ਤੁਸੀਂ ਕੱਢਿਆ ਉਸੇ ਵੇਲੇ ਧੋ ਕੇ ਗੁੱਦਾ ਅਲੱਗ ਕਰਨਾ, ਨਹੀਂ ਤਾਂ ਇਹਨੇ ਬੀਜ ਖਰਾਬ ਕਰ ਦੇਣਾ ਜੇ ਗੁੱਦਾ ਨਾਲ ਲੈ ਗਿਆ। ਬੈਂਗਣ ਨੂੰ ਵੀ ਤੋੜ ਕੇ ਚਾਰ ਪੰਜ ਦਿਨ ਜਾਂ ਹਫਤਾ ਘੱਟੋ ਘੱਟ ਰੂਮ ਟੈਂਪਰੇਚਰ ਤੇ ਕਮਰੇ ਦੇ ਅੰਦਰ ਜਿਹੜਾ ਇਹਨੂੰ ਰੱਖ ਕੇ ਸੁਕਾਉਣਾ।
ਫਿਰ ਇਹ ਨਰਮ ਪੈ ਜਾਂਦਾ।
ਇਹਨੂੰ ਤਾਂ ਨੀ ਪਾਣੀ ਪਾਉਣਾ।
ਕਿਹਨੂੰ ਤਾਂ ਤੁਹਾਨੂੰ ਸਾਰੇ ਕੱਢ ਕੇ ਦਿਖਾਉਣਾ ਹੁਣ, ਐਂਡ ਤੱਕ ਤੁਹਾਨੂੰ
ਨਹੀਂ ਪਾਣੀ ਚ
ਇਹ ਤੇ ਉਸੇ ਵੇਲੇ ਧੋਣਾ ਪੈਣਾ ਨਾ।
ਕਰਕੇ ਦਿਖਾਉਣਾ, ਐਂਡ ਤੱਕ ਕਰਕੇ ਦਿਖਾਉਣਾ ਇਹਦਾ।
ਮੈਂ ਜਿਵੇਂ ਟਮਾਟਰ ਨੂੰ ਰੱਖਿਆ ਸੀ
ਉਹ
ਨਹੀਂ, ਉਹ ਨਹੀਂ ਕਰਨਾ,
ਉਵੇਂ ਨਹੀਂ।
ਨਹੀਂ ਕਰਨਾ
ਉਹ ਵੀ ਨਹੀਂ ਕਰਨਾ। ਤੁਸੀਂ ਏਦਾਂ ਕਰੋ, ਸਾਰਾ ਨਾ ਕੱਢਿਓ।
ਬੜਾ।
ਹੁਣ ਇਹਨੂੰ ਜਿਹੜਾ ਏਦਾਂ ਪਾਣੀ ਦੇ ਵਿੱਚ ਇਹਨੂੰ ਕਰਨਾ, ਹੌਲੀ ਹੌਲੀ ਗੁੱਦਾ ਅਲੱਗ ਕਰਨਾ ਉਹਦਾ। ਉਹਨਾਂ ਤੋਂ ਕੌਲੀ ਕੌਲੀ ਦੇਖਿਓ।
ਮੈਂ ਜਿਹੜੇ ਮਾੜੇ ਵੀ ਨੇ ਬਈ ਉੱਪਰ ਆ ਗਏ ਉਹ ਆ ਲਾਗੇ ਨਿਕਲਣ।
ਹਾਂ, ਅੱਛਾ, ਏਦਾਂ ਚੁੱਕਦੇ ਤੁਸੀਂ।
ਹਾਂ, ਇਹ ਨਿਕਲ ਵੈਸੇ ਤਾਂ ਊਂ ਉੱਤੇ ਤੈਰ ਜਾਂਦੇ ਨੇ, ਬਾਹਰ ਆ ਜਾਣਗੇ। ਖੇਲ ਚ ਕਰ ਦਿੰਦੇ ਨਾ, ਪਾਣੀ ਘੱਟ ਆ ਉਰੇ। ਇਹ ਬਾਹਰ ਜਿਵੇਂ ਆਪਾਂ ਐਂ ਦੱਬਾਂਗੇ ਇਹਨੂੰ, ਉਹ ਥੱਲੇ ਬੈਠ ਜਾਣਗੇ ਟਿਕਾ ਤੇ, ਇਹ ਬਾਹਰ ਨਿਕਲ ਜਾਣਗੇ।
ਉਹ ਪੋਲੀ ਝੱਟ ਲਾ ਉਹਦਾ,
ਉਰੇ ਪਾਣੀ ਘੱਟ ਹੈ। ਨਹੀਂ ਐ ਲਾ ਲੈਂਦੇ ਇਹਨੂੰ।
ਹੱਥ ਨਾਲ ਕਰ ਲੈ ਜਾਂ ਫੋਨ ਨਹੀਂ ਕਰ।
ਦੂਜੀ ਉਹਦੇ ਨਾਲ
ਆ ਜਾ ਭਾਈ, ਤੂੰ ਬੈਂਗਣੀ ਵਾਲਾ ਦੇਖ ਲੈ, ਇਹ ਤੇ ਕੰਮ ਕਰਨਾ।
ਪਾਣੀ ਵਾਲਾ।
ਇਹ ਬਾਬਾ ਮੈਂ ਕਾ ਕੀਤਾ ਭਰਾਵਾ, ਮੈਂ ਤਾਂ ਵੀ ਪੰਗਾ ਲਿਆ ਸੀ ਤਾਂ ਮੈਂ।
ਐ ਨਹੀਂ, ਹੁਣ ਰਲ ਕੇ ਕਰਾਂਗੇ ਨਾ ਆਪਾਂ
ਕੋਈ ਗੱਲ ਨਹੀਂ।
ਕਿ ਨਹੀਂ ਮਨੀ?
ਹੁਣ ਇਹ ਦੇਖੋ ਵੀ ਜਿਹੜਾ ਜਿਹੜਾ ਤੈਰਦਾ ਨਾ, ਤੈਰਨ ਵਾਲੇ ਨੂੰ ਉਦਾਂ ਦਾ ਸਮਝਿਆ ਜਾਂਦਾ ਵੀ ਇਹ ਤੈਰ ਸਕਦਾ ਜੀ ਪਾਣੀ ਜੇ ਚੰਗਾ ਹੋਊਗਾ।
ਇਦੋਂ ਪਹਿਲਾਂ ਸਾਡਾ ਕੰਮ ਵੀ ਟਰੇਲਾਂ 'ਚ ਹੀ ਸੀ ਨਾ।
ਬੀ ਉਹ ਚੰਗਾ ਜਿਹੜਾ ਡੁੱਬ ਗਿਆ।
ਹਾਂਜੀ।
ਜਦੋਂ ਤੁਸੀਂ ਇਹ ਹੁਣ ਜਦੋਂ ਬੀਜ ਤਿਆਰ ਕਰਨੇ ਆ, ਮਤਲਬ ਇਹ ਚੋਂ ਕੱਢਣੇ ਆ, ਖਰਾਬ ਬੀਜ ਅਸੀਂ ਬਾਹਰ ਕੱਢਣੇ ਆ ਇਹ ਚੋਂ। ਜਿਹੜੇ ਤਿਆਰ ਦੇ ਉਹ ਬੀਜ ਸਿੱਟਣੇ ਆ, ਵਰਤਣੇ ਨਹੀਂ ਹੈਗੇ ਕਿਸੇ ਪਾਸੇ। ਜਦੋਂ ਤੁਸੀਂ ਬਿਜਾਈ ਕਰਨੀ ਆ, ਉਦੋਂ ਫੇਰ ਇਹਨੂੰ ਪਾਣੀ 'ਚ ਭਿਗਾਉਣਾ। ਹੋ ਸਕਦਾ ਜਦੋਂ ਅਸੀਂ ਇਸ ਵੇਲੇ ਤਾਂ ਬੀਜ ਸਿਹਤਮੰਦ ਹੋਣ ਇਹ, ਜਦੋਂ ਅਸੀਂ ਇਹਨੂੰ ਅਗਲੇ ਸੀਜ਼ਨ 'ਚ ਅਗਲੇ ਸੀਜ਼ਨ 'ਚ ਫੇਰ ਇਹੀ ਪ੍ਰਾਈਮਿੰਗ ਕਰਨੀ ਹੈ ਕਿ ਪਾਣੀ 'ਚ ਡੋਬ ਕੇ ਰੱਖਣਾ ਇਹਨੂੰ।
ਜਿਹੜਾ ਮਾੜਾ ਵੀ ਹੋਇਆ ਇਹ ਉੱਪਰ ਆ ਜਾਊ ਤਾਂ।
ਜਿਹੜੇ ਬੀਜ ਤੈਰਦੇ ਹੋਣਗੇ ਉਹ ਫੇਰ ਅਸੀਂ ਉੱਥੋਂ ਬਾਹਰ ਕੱਢਣੇ ਆ, ਤਾਂ ਕਿ ਸਿਹਤਮੰਦ ਬੀਜ ਹੀ ਜਾਣ। ਤੁਸੀਂ ਰੱਖ ਰਖਾਵ ਵਿੱਚ ਕੋਈ ਕਮੀ ਪੇਸ਼ੀ ਰਹਿ ਗਈ, ਅਸੀਂ ਸਾਨੂੰ ਕਿਹੜੀ ਕੀ ਪਤਾ ਲੱਗਦਾ ਕਿ ਬੀਜ ਦੇ ਅੰਦਰ ਕੀ ਹੋ ਰਿਹਾ। ਉਹ ਹੰਡਰਡ ਪਰਸੈਂਟ ਪ੍ਰੋਸੈਸ ਜਿਹੜੀ ਅਸੀਂ ਫੋਲੋ ਕਰਨੀ। ਇੱਕ ਤਾਂ ਉਹਨਾਂ ਬੀਜ ਮਾੜੇ ਨਿਕਲਣਗੇ ਬਾਹਰ, ਫਿਰ ਪਾਣੀ 'ਚ ਰਹਿਣਗੇ ਤਾਂ ਬੀਜ ਫੁੱਲ ਜਾਣਗੇ।
ਲਓ।
ਇਹ ਆ ਪਿਓਰ ਬੀਜ ਹੈ।
ਇਹ ਪਿਓਰ ਬੀਜ ਹੈ ਜੀ।
ਦੂਸਰੇ ਬੀਜਾਂ ਦੀ ਵੀ ਐਵੇਂ ਛਾਂਟੀ ਕਰ ਸਕਦੇ ਹਾਂ?
ਕਿਹੜੇ? ਠੀਕ ਹੈ ਜੀ। ਇੱਕ ਬੈਂਗਣ ਦੇ ਵਿੱਚੋਂ ਤੁਹਾਡਾ ਕਿੰਨਾ ਨਿਕਲਿਆ? ਡੇਢ ਸੌ, ਤਿੰਨ ਸੌ ਬੀਜ।
ਤਿੰਨ ਸੌ ਤੀਹ
ਦਸ ਹਜ਼ਾਰ ਨੂੰ ਤਿੰਨ ਸੌ ਨਾਲ ਤਕਸੀਮ ਕਰੋ ਜੀ, ਕਿੰਨਾ ਹੋਇਆ?
ਤੀਹ ਬੈਂਗਣ ਮਾਰੇ, ਤੇਤੀ ਲਾ ਲਾ।
ਤੇਤੀ
ਤੇਤੀ ਬੈਂਗਣ ਹੋਏ ਜੀ।
ਪੈਂਤੀ ਲਾ ਲਓ ਤੁਸੀਂ।
ਠੀਕ ਹੈ ਜੀ, ਤੇਤੀ। ਅਸੀਂ ਵੀ ਸੱਤ ਹੋਰ ਲਗਾ ਲਈਏ ਐਕਸਟਰਾ, ਵੀ ਜਿਹੜੇ ਸਾਡੇ ਕੋਲ ਖਰਾਬ ਹੋ ਗਿਆ, ਕੋਈ ਦਾਣੇ ਕੋਈ ਨਹੀਂ ਹੋ ਸਕਿਆ, ਜਿੱਦਾਂ ਇਦਾਂ ਦੀਆਂ ਖਰਾ- ਕੀੜਾ ਲੱਗ ਗਿਆ ਕੁਛ ਵੀ, ਬੈਂਗਣ ਖਰਾਬ ਹੋ ਗਿਆ, ਤੇ ਸਾਡੇ ਚਾਲੀ ਬੈਂਗਣ ਹੋ ਗਏ। ਇਹ ਬੈਂਗਣ ਜਿਹੜੇ ਇੱਕ ਬੂਟੇ ਨੂੰ ਸਾਨੂੰ ਪੰਜ ਚਾਹੀਦੇ ਹੋਣਗੇ, ਅੱਠ ਬੂਟੇ ਲਗਾਉਣੇ ਆ। ਉਹੀ ਆ ਵੀ ਤੁਹਾਡਾ ਇੱਕ ਜਾਂ ਡੇਢ ਮਰਲਾ ਜਿਹੜਾ ਉਨੀ ਥਾਂ 'ਚ ਬੈਂਗਣ ਦਾ ਹੁੰਦਾ।